ਸੋ ਅਗਲੀ ਖਬਰ ਦਾ ਰੁਖ ਕਰਦੇ ਹਾਂ। ਢਾਹਾਂ ਕਲੇਰਾਂ ਵਿਖੇ ਟਰੱਸਟ ਦੇ ਵੱਲੋਂ 40 ਸਾਲਾ ਸਥਾਪਨਾ ਦਿਵਸ ਮਨਾਇਆ ਗਿਆ। ਸੋ ਦੱਸ ਦਈਏ ਕਿ ਜ਼ਿਲ੍ਹਾ ਨਵਾਂਸ਼ਹਿਰ ਬੰਗਾ ਦੇ ਢਾਹਾਂ ਕਲੇਰਾਂ ਵਿਖੇ ਸ੍ਰੀ ਗੁਰੂ ਨਾਨਕ ਮਿਸ਼ਨ ਚੈਰੀਟੇਬਲ ਟਰੱਸਟ ਦੇ ਵੱਲੋਂ 40 ਸਾਲਾਂ ਸਥਾਪਨਾ ਦਿਵਸ ਸਮਾਗਮ ਮਨਾਇਆ। ਇਸ ਮੌਕੇ ਤੇ ਕਾਂਗਰਸੀ ਆਗੂ ਗੁਰਜੀਤ ਸਿੰਘ ਰਾਣਾ ਵੀ ਸ਼ਾਮਿਲ ਹੋਣ ਦੇ ਲਈ ਪੁੱਜੇ। ਸੋ ਗੱਲਬਾਤ ਦੌਰਾਨ ਗੁਰਜੀਤ ਸਿੰਘ ਰਾਣਾ ਨੇ ਕਿਹਾ ਕਿ ਪਾਰਟੀ ਕਿਸੇ ਵੀ ਹਲਕੇ ਤੋਂ ਲੋਕ ਸਭਾ ਟਿਕਟ ਦੇਵੇਗੀ, ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਹੋਵੇ ਜਾਂ ਫਿਰ ਕੋਈ ਹੋਰ ਲੋਕ ਸਭਾ ਹਲਕਾ ਹੋਵੇ। ਜੇਕਰ ਪਾਰਟੀ ਦੋਵਾਂ ਹਲਕਿਆਂ ਤੋਂ ਲੋਕ ਸਭਾ ਚੋਣਾਂ ਦੀਆਂ ਟਿਕਟ ਦਿੰਦੀ ਹੈ ਤਾਂ ਉਹ ਦੋਵੇਂ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾ ਦੇਣਗੇ। ਉਹਨਾਂ ਬਾਬਾ ਬੁੱਧ ਸਿੰਘ ਨੂੰ ਵੀ ਯਾਦ ਕਰਦਿਆਂ ਕਿਹਾ ਕਿ ਇਸ ਖੇਤਰ ਦੇ ਵਿੱਚ ਮਨੁੱਖਤਾ ਦੀ ਸੇਵਾ ਕਰਨਾ ਬਹੁਤ ਵੱਡੀ ਦੇਣ ਹੈ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਦੇ ਨਾਲ ਇੰਨਾ ਵੱਡਾ ਟਰੱਸਟ ਬਣਾਇਆ ਗਿਆ ਜਿੱਥੇ ਕਿ ਸਰਕਾਰ ਨਾਕਾਮ ਰਹੀ ਹੈ।
ਦੇਖੋ, ਗੱਲ ਆ ਕਿ ਦੋਨਾਂ ਹਲਕਿਆਂ 'ਚ ਮਾਲਕ ਦੀ ਕਿਰਪਾ ਹੈ। ਪਾਰਟੀ ਜਿੱਥੋਂ ਟਿਕਟ ਦੇਗੀ ਤੇ ਪਾਰਟੀ ਦੇ ਅੱਗੇ ਤਾਂ ਫਿਰ ਸਿਰ ਝੁਕਦਾ ਹੀ ਆ। ਦੇਖੋ, ਐ ਹੁਣ 4 ਸੀਟਾਂ 2 ਐਮਐਲਏ ਦੀਆਂ, 2 ਐਮਪੀ ਦੀਆਂ ਰਾਣੇ ਨੂੰ ਇਕੱਲੇ ਨੂੰ ਦੇ ਦੇ ਤੇ ਫਿਰ ਇਦਾਂ ਵੀ ਨਹੀਂ ਹੋ ਸਕਦਾ। ਪਾਰਟੀ ਹੈ ਇਹ, ਜੇ ਹੁਕਮ ਕਰੇਗੀ।